ਕਿਵੇਂ ਫਿਰ ਪੈਂਦੀ ਕਿ ਨਹੀਂ ਧੱਕ? ਬਿਲਕੁਲ ਨਵੀਂ ਦੋ ਹਜ਼ਾਰ ਦਸ ਮਾਡਲ L X I। ਸਤਿ ਸ਼੍ਰੀ ਅਕਾਲ ਦੋਸਤੋ, ਜਿਹੜੇ ਆਪਣੇ ਚੈਨਲ ਨਾਲ ਨਵੇਂ ਜੁੜੇ ਆ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੱਧ ਤੋਂ ਵੱਧ। ਅੱਜ ਤੁਹਾਡਾ ਫੇਰ ਵੀਰ ਤੁਹਾਡੇ ਵਾਸਤੇ ਨਵੀਂ ਇੱਕ ਗੱਡੀ, ਇੱਕ ਵੀਡੀਓ ਬਲੌਗ ਲੈ ਕੇ ਆਇਆ। ਜੇ ਤੁਸੀਂ ਫੇਸਬੁੱਕ ਨਾਲ ਨਵੇਂ ਜੁੜੇ ਤਾਂ ਪੇਜ ਨੂੰ ਆਪਣੇ ਫੋਲੋ ਕਰ ਲਓ ਫੇਸਬੁੱਕ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਹੀ ਹੌਸਲਾ ਅਫਜ਼ਾਈ ਮਿਲਦੀ ਏ। ਮਿਹਨਤੀ ਸਾਡੀ ਕਿ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਅੱਜ ਤੁਹਾਡੇ ਵਾਸਤੇ ਇੱਕ ਹੋਰ ਨਵੀਂ ਗੱਡੀ ਲੈ ਕੇ ਆਏ ਆ ਤੇ ਆਪਾਂ ਪੇਡ ਪ੍ਰਮੋਸ਼ਨ ਵੀ ਸ਼ੁਰੂ ਕਰਤੀ, ਉਸ ਦਿਨ ਕਰਕੇ ਆਏ, ਉਹਨਾਂ ਦੀ ਗੱਡੀ ਵਿਕ ਗਈ ਏ। ਤੇ ਕਿਸੇ ਵੀਰ ਨੇ ਵੀ ਮਤਲਬ ਕਿ ਵੀਡੀਓ ਪਾਉਣੀ ਹੋਵੇ ਜਾਂ ਸਟੋਰੀ ਲਵਾਉਣੀ ਹੋਵੇ, ਆਪਣੇ ਨਾਲ ਕੰਟੈਕਟ ਕਰ ਲੇ, ਆਪਾਂ ਪਾ ਦਾਂਗੇ। ਤੇ ਬਾਕੀ ਹੁਣ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਇਹ ਵਾਲੀ ਗੱਡੀ। ਦੇਖੋ, ਇਹ ਆਪਾਂ ਕਿਸੇ ਦੇ ਘਰੋਂ ਲੈ ਕੇ ਆਏ, ਬੜੀ ਸੋਹਣੀ ਉਹਨੇ ਤਿਆਰ ਕਰਕੇ ਰੱਖੀ, ਮੁੰਡੇ ਨੇ ਸ਼ੌਂਕੀਆ ਰੱਖੀ ਘਰੇ। ਆਜੋ ਆਪਾਂ ਤੁਹਾਨੂੰ ਸਾਰੀ ਗੱਡੀ ਦਿਖਾਉਣੇ ਆ, ਪਹਿਲਾਂ ਗੱਡੀ ਚੈੱਕ ਕਰੋ। ਲਓ ਜੀ, ਇਹ ਆ ਦੋ ਹਜ਼ਾਰ ਦਸ ਮਾਡਲ, ਪਹਿਲਾਂ ਸਾਰੀ ਗੱਡੀ ਚੈੱਕ ਕਰ ਲਓ, ਪੂਰੀ ਘੈਂਟ ਏ। ਦੇਖੋ, ਬਹੁਤ ਸੋਹਣੀ ਗੱਡੀ, ਪੀਵੀ ਨੰਬਰ ਏ ਤੇ ਪਿੱਛੇ ਬਾਈਆਂ ਨੇ ਸ਼ੇਰ ਲਿਖਾਇਆ, ਜੱਟਾਂ ਜਾਣਾ ਤਾਂ ਅਖੀਰ ਚਾਰ ਮੋਢਿਆਂ ਤੇ ਹੋ ਕੇ, ਜ਼ਿੰਦਗੀ ਜਿਉਣੀ ਕਾਹਤੋਂ ਗੋਡਿਆਂ ਤੇ ਹੋ ਕੇ। ਵਾਹ ਵੀ ਵਾਹ ਬਾਈ, ਸਿਰਾ ਹੱਥ। ਆ ਜਾਓ, ਗੱਡੀ ਵੇਖੋ, ਕੋਈ ਕੰਮ ਖਰਚਾ ਨਹੀਂ, ਕੋਈ ਕੁਝ ਨਹੀਂ, ਬਹੁਤ ਸੋਹਣੀ ਕਾਰ ਏ। ਹੁਣ ਆਪਾਂ ਗੱਲ ਕਰ ਲਈਏ ਇਹਦੇ ਟਾਇਰਾਂ ਦੀ। ਟਾਇਰ ਇਹਦੇ ਬਿਲਕੁਲ ਨਵੇਂ ਆ, ਕਰੋ ਚੈੱਕ, ਟਾਇਰ ਨਵੇਂ ਆ, ਅਲਾਏ ਵੀ ਸੋਹਣੇ ਆ ਤੇ ਕੰਮ ਖਰਚਾ ਤਾਂ ਗੱਡੀ ਤੁਸੀਂ ਵੇਖ ਲਿਆ ਕੋਈ ਹੈਗਾ ਹੀ ਨਹੀਂ। ਤੇ ਪੀ ਬੀ ਉਣੱਤਰ ਨੰਬਰ ਏ, ਪੀ ਬੀ ਉਣੱਤਰ ਨੰਬਰ ਏ। ਤੇ ਦੂਜੀ ਗੱਲ ਇਹ ਆ, ਸਭ ਤੋਂ ਘੈਂਟ ਸੈਂਟਰ ਲੌਕ ਏ। ਇੱਕ ਹੋਰ ਇਹਦੀ ਆਪਾਂ ਕੱਲੀ ਬਾਹਰੋਂ ਧੋਤੀ, ਅੰਦਰੋਂ ਧੋਤੀ ਨਹੀਂ, ਵਿੱਚੋਂ ਵੈਕਿਊਮ ਕੁਝ ਨਹੀਂ ਕੀਤੀ, ਜਿਵੇਂ ਲਿਆਂਦੀ ਉਵੇਂ ਤੁਹਾਨੂੰ ਪਾਤੀ ਏ, ਉਵੇਂ ਤੁਹਾਨੂੰ ਦਿਖਾਉਣੇ ਪਏ ਆ। ਆਹ ਦੇਖੋ, ਪਹਿਲਾਂ ਬਾਹਰੋਂ ਝਲਕ ਮਾਰ ਲਓ, ਫਿਰ ਅੰਦਰੋਂ ਹੀ ਦਿਖਾ ਦਾਂਗੇ। ਮੁੰਡੇ ਨੇ ਪੂਰੀ ਸ਼ੌਂਕੀਆ ਰੱਖੀ, ਪੂਰੇ ਪੈਸੇ ਲਾ ਕੇ ਰੱਖੀ ਸੀ। ਇਹ ਗੱਡੀ ਹੈਗੀ ਹੈ ਜੀ ਦੋ ਹਜ਼ਾਰ ਦਸ ਮਾਡਲ ਏ, L X I ਏ, ਨਵੇਂ ਟਾਇਰਾਂ 'ਚ ਤੇ ਪਚਾਸੀ ਕੁ ਹਜ਼ਾਰ ਕਿਲੋਮੀਟਰ ਚੱਲੀ, ਸੈਂਟਰ ਲੌਕ ਏ, ਮੈਟਿੰਗ ਹੋਈ ਹੋਈ ਏ, ਪੈਸੇ ਪੂਸੇ ਉਹਨੇ ਬੜੇ ਲਾਏ ਗੱਡੀ ਤੇ ਪੂਰੇ। ਤੇ ਇਹ ਆਪਾਂ ਨੂੰ ਗੱਡੀ ਤੁਹਾਨੂੰ ਆਪਾਂ ਇਹਦੀ ਡਿਮਾਂਡ ਮੰਨ ਲਓ ਫਿਕਸ ਜਾਂ ਰੇਟ ਹੀ ਹੈ ਡੇਢ ਲੱਖ ਰੁਪਈਆ, ਇੰਨੇ ਦੀ ਦਵਾਂਗੇ ਕਿਉਂਕਿ ਸਮਾਨ ਲੱਗਾ ਬੜਾ ਗੱਡੀ ਤੇ। ਗੱਡੀ ਚੈੱਕ ਕਰ ਲਓ, ਬਹੁਤ ਸਮਾਨ ਲੱਗਾ, ਡੇਢ ਲੱਖ ਰੁਪਈਏ ਦੀ ਆਪਾਂ ਦੇਵਾਂਗੇ ਜੀ। ਤੁਸੀਂ ਮਾੜਾ ਮੋਟਾ ਉਨੀ ਕੀ ਹੋਊਗੀ, ਬਾਕੀ ਇੰਨੇ ਦਵਾਂਗੇ। ਤੇ ਦਸ ਮਾਡਲ ਏ, L X I, pure petrol ਏ। ਆਜੋ ਹੁਣ ਤੁਹਾਨੂੰ ਅੰਦਰੋਂ ਵੀ ਚੈੱਕ ਕਰਵਾ ਦਿੰਦੇ ਆ। ਆ ਲਓ ਜੀ, ਕਰੋ ਚੈੱਕ।
ਮੈਟਿੰਗ ਹੋਈ ਹੈ, ਗੱਡੀ ਧੋਣ ਵਾਲੀ ਸੀ, ਉਵੇਂ ਤੁਹਾਨੂੰ ਪਾਤੀ ਆ। ਵੇਖੋ, ਇਹ ਆਪਾਂ ਸ਼ਾਮ ਤੱਕ ਕਰ ਦਾਂਗੇ, ਜੇ ਬਾਬਾ ਨਾਨਕ ਕਰੇ ਤਾਂ ਉਦੋਂ ਪਹਿਲਾਂ ਵੇਚ ਹੀ ਵੇਚ ਹੀ ਜਾਊਗੀ, ਕਿਉਂਕਿ ਗੱਡੀ ਨਵੀਂ ਬੜੀ ਏ। ਸ਼ੀਟ ਕਵਰ ਵੀ ਉਹਨੇ ਬਹੁਤ ਸੋਹਣੇ ਆਪਦੇ ਚੜਵਾਏ ਹੋਏ ਆ, ਜਿੱਦਾਂ ਵੀ ਆ। ਉਹ ਉੱਥੋਂ ਮਾੜਾ ਜਿਹਾ ਹੈਗਾ, ਚਲੋ ਉਹਨਾਂ ਕੁ ਹੋ ਜਾਊਗਾ ਹੱਲ, ਉਹਦਾ ਕੋਈ ਚੱਕਰ ਨਹੀਂ। ਆ ਵੇ ਇਹਦੇ ਉੱਤੇ ਬੜਾ ਵਧੀਆ ਉਹਨਾਂ ਚੜਾਇਆ ਤੇ ਡੈਕ ਡੁੱਕੀ ਸਟੀਰੀਓ ਸੋਹਣਾ ਲਾਇਆ ਤੇ ਛੇ ਮੈਟ ਉਹਨੇ ਵਧੀਆ ਆ ਮਿੱਟੀ ਮੁੱਟੀ ਘੱਟੇ ਵਾਲੇ ਦੂਜੇ ਰਖਾਏ ਹੋਏ ਆ। ਧੋਣ ਵਾਲੀ ਗੱਡੀ, ਬਾਹਰੋਂ ਕੱਲੀ ਧੋਤੀ। ਇੱਧਰ ਵੇਖੋ, ਅੰਦਰੋਂ ਵੇਖੋ। ਤੇ Alto ਤੇ ਜ਼ਿਆਦਾ ਪ੍ਰੋਬਲਮ ਆਉਂਦੀ ਹੁੰਦੀ ਬਾਰੀਆਂ ਤੋਂ। ਬਾਰੀਆਂ ਦੇਖੋ ਇਹਦੀ ਪੂਰੀ ਕੋਕਾ। ਜ਼ਿਆਦਾਤਰ Alto ਨੂੰ ਪ੍ਰੋਬਲਮ ਆਉਂਦੀ ਹੁੰਦੀ ਬਾਰੀਆਂ ਤੋਂ। ਆ ਲਓ ਜੀ, ਕਰੋ ਚੈੱਕ। ਹੋਰ ਕੋਈ ਪ੍ਰੋਬਲਮ ਨਹੀਂ ਆਉਂਦੀ ਹੁੰਦੀ, ਬਾਰੀਆਂ ਤੇ ਜ਼ਿਆਦਾ ਆਉਂਦੀ ਹੁੰਦੀ। ਇੱਥੇ ਆਈਫੋਨਾਂ ਦਾ ਲਵਾਇਆ ਉਹਨੇ ਤੇ ਉੱਥੇ ਉਹ ਇੱਕ ਸੰਤਾਲੀ ਲਵਾਈ ਹੋਈ ਹੈ। ਸ਼ੌਂਕੀ ਸ਼ੌਂਕੀ ਹੀ ਵੀਰ, ਬਹੁਤ ਸੋਹਣੀ ਨੇ ਗੱਡੀ ਤਿਆਰ ਕੀਤੀ। ਨਾਲ ਆ ਦੇਖੋ, ਡਿੱਗੀ ਵੀ ਦਿਖਾ ਦਈਏ ਹੁਣ, ਪਿੱਛੇ ਆਏ ਆਏ ਆ। ਇੱਕ ਆਹ ਮਾੜਾ ਜਿਹਾ ਹੈਗਾ ਇੱਥੇ, ਇਹ ਆਪਾਂ ਕਰਵਾ ਦਿੰਨੇ ਆ, ਕੋਈ ਚੱਕਰ ਨਹੀਂ ਆ ਇਹਦਾ ਮਾੜਾ ਜਿਹਾ, ਕਿਉਂਕਿ ਬਾਹਰ ਖੜੀ ਰਹੀ ਨਾ ਗੱਡੀ, ਬਾਹਰ ਖੜਦੀ ਸੀ, ਉਹਨਾਂ ਦੇ ਘਰੇ ਗੱਡੀ ਲੱਗਦੀ ਨਹੀਂ ਸੀ। ਆਹ ਵੇਖੋ, ਹੋਰ ਕਿਤੋਂ ਕੁਝ ਨਹੀਂ ਹੈਗਾ। ਲਓ ਜੀ, ਕਰੋ ਚੈੱਕ। ਆ ਬਈ ਆਹ ਉੱਤੇ ਕਵਰ ਵੀ ਉਹਨਾਂ ਨਾਲ ਹੀ ਆਪਾਂ ਨੂੰ ਦੇਤਾ ਤੇ ਸਟਿੱਪਣੀ ਬਿਲਕੁਲ ਨਵੀਂ ਹੈ, ਸਟਿੱਪਣੀ ਨਵੀਂ ਬਿਲਕੁਲ। ਆਹ ਕਵਰ ਜਿਹਾ ਵੀ ਉਹਨਾਂ ਆਪਾਂ ਨੂੰ ਨਾਲ ਹੀ ਦੇਤਾ। ਸੈਂਟਰ ਲੌਕ ਏ। ਪੇਂਟ ਦੀ ਓਰੀਜਨਲ ਹੈ ਗੱਡੀ ਬਾਈ ਜੀ, ਇਹ ਨਹੀਂ ਕਿ ਐਵੇਂ ਲੇਫੇ ਗੋਲ ਕੀਤੇ ਹੋਏ ਆ। ਆ ਵੀ ਵੇਖੋ, ਤਕਰੀਬਨ ਪੇਂਟ ਦੀ ਸਾਰੀ ਓਰੀਜਨਲ ਹੀ ਹੈ ਘੇਰੇ ਘੂਰੇ ਦੀ। ਇੱਕ ਅੱਧਾ ਪੀਸ ਹੋ ਜੇ ਤਾਂ ਹੋ ਜੇ, ਬਾਕੀ ਤਕਰੀਬਨ ਸਾਰੀ ਨਾਲ ਦੀ ਹੈ। ਸ਼ੀਸ਼ੇ ਸ਼ੂਸ਼ੇ ਦੇਖੋ ਨਾਲ ਦੇ ਸਾਰੇ। ਉਹ ਤਾਂ ਚੱਲ ਮੈਂ ਚੈੱਕ ਕਰਦਾ ਹੀ ਨਾ। ਆਹ ਦੇਖੋ, ਆਹ ਬਾਰੀ ਦੇਖੋ। ਮਤਲਬ ਕਿ ਇਹਨਾਂ ਨੂੰ ਜ਼ਿਆਦਾ ਪ੍ਰੋਬਲਮ ਗਲਣ ਦੀ ਆਉਂਦੀ ਹੁੰਦੀ, ਕੋਈ ਕਿਤੋਂ ਗਲੀ ਨਹੀਂ, ਕੋਈ ਕੁਝ ਨਹੀਂ। ਹੁਣ ਆ ਜਾਓ, ਤੁਹਾਨੂੰ ਮੈਂ ਮੀਟਰ ਦਿਖਾ ਦਿੰਦਾ, ਵੀ ਮੀਟਰ ਦੇ ਦਰਸ਼ਨ ਕਰਾ ਦਾਂ। ਬੋਂਡ ਚੱਕ ਕੇ ਬੜੀ ਨਵੀਂ। ਉਹ ਲਓ ਜੀ, ਪਚਾਸੀ ਹਜ਼ਾਰ ਇੱਕ ਸੌ ਉਣੰਜਾ। ਸਟੀਰੀਓ ਸਟੂਡੀਓ ਵਧੀਆ ਲਾਇਆ, ਬਲੂਟੁੱਥ ਵਾਲਾ ਲੱਗਾ ਤੇ ਸਟੀਅਰਿੰਗ ਤੇ ਕਵਰ ਕੁਵਰ ਚਾੜਿਆ, ਬਾਬੇ ਨਾਨਕ ਦੀ ਫੋਟੋ ਲਾਈ ਹੋਈ ਹੈ ਤੇ ਸਰਵਿਸ ਦੀ ਹੋਈ ਗਈ ਹੈ, ਸਰਵਿਸ ਉਹਨਾਂ ਕਰਾਈ ਹੈ। ਆਹ ਬੜਾ ਵਧੀਆ ਰੱਖਿਆ, ਮਤਲਬ ਕਿ ਘੈਂਟ ਚੀਜ਼ ਲੱਗੀ ਮੈਨੂੰ ਤਾਂ। ਇੱਕ ਆਹ ਮਤਲਬ ਕਿ ਸਮਾਨ ਸਮੂਨ ਰੱਖਣ ਨੂੰ ਇੱਥੇ ਬੱਚਾ ਬਹਿ ਸਕਦਾ ਇਹ ਵੀ। ਆਹ ਦੇਖੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰੇ, ਬਹੁਤ ਹੌਸਲਾ ਅਫਜ਼ਾਈ ਹੁੰਦੀ ਏ ਸ਼ੇਅਰ ਨਾਲ ਤੁਹਾਡੇ ਨਾਲ। ਤੁਸੀਂ ਸ਼ੇਅਰ ਕਰਦੇ ਹੋ ਚੰਗਾ ਲੱਗਦਾ, ਤੁਸੀਂ ਕਮੈਂਟ ਕਰਦੇ ਹੋ ਚੰਗਾ ਲੱਗਦਾ। ਕਈ ਵੀਰ ਕਮੈਂਟ ਇਹ ਵੀ ਕਰ ਦਿੰਦੇ ਆ ਇੰਨੇ ਦੀ ਆ। ਵੀਰੇ ਤੁਹਾਨੂੰ ਪਹਿਲਾਂ ਕਹਿੰਦਾ ਉਹਨਾਂ ਕਿ ਰੇਟ ਨਾਲ ਕੋਈ ਕੰਪਰੋਮਾਈਜ਼ ਨਹੀਂ। ਰੇਟ ਜੇ ਉਹੋ ਜਿਹੀ ਚੀਜ਼ ਲੈਣੀ ਹੁੰਦੀ ਜਿਵੇਂ ਤੁਸੀਂ ਕਹਿੰਦੇ ਹੋ, ਇੱਕ ਵੀਰ ਕਹਿੰਦਾ ਪਿਆ ਸੀ ਕਿ ਡੇਢ ਲੱਖ ਦੀ ਤਾਂ ਦਸ ਮਾਡਲ ਸਵਿਫਟ ਆ ਜਾਂਦੀ, ਵੀਰੇ ਮੈਂ ਅੱਜ ਤੱਕ ਨਹੀਂ ਇਹੋ ਜਿਹੀ ਗੱਡੀ ਕਦੀ ਲਈ। ਆ ਵੇਖੋ ਬੌਂਡ ਚੱਕ ਕੇ ਬੜੀ ਨਵੀਂ, ਜਿਹੜੇ ਵੀਰ ਡੀਲਰ ਉਹ ਤਾਂ ਵੇਖਦੇ ਹੋਣੇ ਆ, ਬੌਂਡ ਚੱਕ ਕੇ ਪੂਰੀ ਕੋਕਾ, ਐਂ ਸੁੱਕਾ ਇੰਜਣ ਪਿਆ, ਕੋਈ ਚੱਕਰ ਨਹੀਂ। ਆ ਲਓ ਜੀ। ਕਿਉਂਕਿ ਆਪਾਂ ਰੇਟ ਨਾਲ ਕੰਪਰੋਮਾਈਜ਼ ਨਹੀਂ ਕਰਦੇ, ਕਿਉਂਕਿ ਜ਼ਿਆਦਾਤਰ ਵਿੱਚ ਕਮੈਂਟ ਆਉਂਦੇ ਰੇਟ ਜ਼ਿਆਦਾ ਬਈ ਆਹ ਹੈ ਉਹ ਹੈ। ਵੀਰੇ ਜੇ ਉਹੋ ਜਿਹੀ ਲੈਣੀ ਹੁੰਦੀ ਤਾਂ ਉਹ ਆਪਾਂ ਅੱਜ ਤੱਕ ਨਹੀਂ ਲਈ। ਆਪਾਂ ਨੂੰ ਗੱਡੀ ਘੈਂਟ ਚਾਹੀਦੀ, ਆਪਾਂ ਉਹ ਵੇਚਦੇ ਹਾਂ। ਐਵੇਂ ਹੁਣ ਦਸ ਵੀਹ ਹਜ਼ਾਰ ਰੁਪਈਏ ਪਿੱਛੇ ਗੱਲ ਲੱਗ ਜੀਏ, ਬਾਅਦ ਚ ਖੜੀਆਂ ਰਹਿੰਦੀਆਂ ਫਿਰ। ਤੇ ਤੁਸੀਂ ਹੁਣ ਇਹ ਦੱਸਿਓ ਕਿ ਇਹ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਾ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਹੀ ਅਸੀਂ ਆ। ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ A to Z sorry video ਵੇਖਿਆ ਕਰੋ, ਤੇ ਤਾਂ ਹੀ ਤੁਹਾਨੂੰ ਆਪਾਂ ਮਤਲਬ ਕਿ ਵੱਖ-ਵੱਖ ਹੋਰ ਗੱਡੀਆਂ ਵਿਖਾ ਸਕਾਂਗੇ। ਸਮਾਨ ਲਾਏ, ਟਾਇਰ, ਹਰ ਚੀਜ਼ ਬੈਸਟ, ਕੁਝ ਵੀ ਨਹੀਂ ਕਰਨਾ, ਇੱਥੋਂ ਤੱਕ ਸਰਵਿਸ ਤੱਕ ਨਹੀਂ ਕਰਾਉਣੀ। ਡੇਢ ਲੱਖ ਰੁਪਈਆ ਫਿਕਸ ਜਿਹਾ ਹੀ ਮੰਨ ਕੇ ਚੱਲੋ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਫੁੱਲ ਵੀਡੀਓ ਵੇਖੋ, ਫਿਰ ਕਾਲ ਲਾਇਆ ਕਰੋ। ਜੇ ਤੁਹਾਨੂੰ ਚੰਗਾ ਲੱਗੇ, ਰੇਟ ਚੰਗਾ ਲੱਗੇ ਤਾਂ ਫਿਰ ਕਾਲ ਕਰਿਆ ਕਰੋ। ਉੱਦਾਂ ਵੀ ਕੋਈ ਜਾਣਕਾਰੀ ਲੈਣੀ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ। ਵੀਰ ਦਾ ਨੰਬਰ ਇੱਕੋ ਨੰਬਰ ਏ ਤੇ ਹਮੇਸ਼ਾ ਔਨ ਰਹਿੰਦਾ। ਧੰਨਵਾਦ ਜੀ।